ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦਾ? ਹੋਰ ਸੁਣਾਓ, ਸਭ ਠੀਕ ਠਾਕ ਜੀ? ਅੱਜ ਚੱਲੇ ਆਪਾਂ ਫ਼ਤਿਹਗੜ ਸਾਹਿਬ, ਕਰਾਉਨੇ ਤੁਹਾਨੂੰ ਵੀ ਦਰਸ਼ਨ ਫ਼ਤਿਹਗੜ ਸਾਹਿਬ ਜੀ ਦੇ। ਗੁਰਦੁਆਰਾ ਸਾਹਿਬ ਕਰੋ ਤੁਸੀਂ ਦਰਸ਼ਨ ਬਾਬਾ ਜੀ ਦੇ।
ਅਸੀਂ ਜਾ ਰਹੇ ਫ਼ਤਿਹਗੜ ਸਾਹਿਬ, ਸਿਰਫ ਪੰਜਾਂ ਮਿੰਟਾਂ ਦਾ ਰਸਤਾ ਰਹਿ ਗਿਆ। कैसा लग रहा है आपको?
ਵਧੀਆ ਲੱਗਦਾ ਗੁਰੂ ਘਰ ਜਾ ਕੇ।
ਕੱਲ ਆਨੰਦ ਆਇਆ?
ਵਧੀਆ।
ਕਰਾਉਨੇ ਤੁਹਾਨੂੰ ਵੀ ਦਰਸ਼ਨ ਪਹੁੰਚ ਕੇ ਗੁਰੂ ਘਰ ਦੇ। ਮੇਨ ਗੇਟ ਤੇ ਐਂਟਰ ਕਰ ਚੁੱਕੇ ਆਪਾਂ। ਫ਼ਤਿਹਗੜ ਸਾਹਿਬ ਐਂਟਰ ਕਰਦਿਆਂ ਸਾਰ ਮੁਸਲਮਾਨਾਂ ਦੀ ਮਸਜਿਦ, ਇੱਥੇ ਵੀ ਲੋਕ ਦਰਸ਼ਨ ਕਰਨ ਆਉਂਦੇ ਆ। ਬਸ ਦੋ ਮਿੰਟ ਹੋਰ। ਆਏ ਕਦੇ ਪਹਿਲੇ ਤੁਸੀਂ?
ਵਾਧੂ।
ਕਿੰਨੀ ਵਾਰੀ?
ਤਿੰਨ ਚਾਰ।
ਰੇਲਵੇ ਸਟੇਸ਼ਨ ਤੇ ਜਾਮ।
ਹਾਂਜੀ, ਪਹੁੰਚ ਗਏ ਆਪਾਂ ਫ਼ਤਿਹਗੜ ਸਾਹਿਬ, ਕਰਾਉਨੇ ਤੁਹਾਨੂੰ ਜਾ ਕੇ ਦਰਸ਼ਨ। ਮੈਡਮ ਜੀ ਦੀ ਆਵਾਜ਼ ਨਹੀਂ ਨਿਕਲਦੀ, ਪਤਾ ਨਹੀਂ। ਸੰਗਣਾ ਮੈਨੂੰ ਚਾਹੀਦਾ, ਘਰ ਦੇ ਆਂਦੇ ਤਾਂ ਸੰਗੀ ਇਹ ਜਾਂਦੀ ਹੈ। ਬੋਲਦੀ ਕਿਉਂ ਨਹੀਂ ਤੂੰ? ਉਦਾਂ ਤੇ ਬੜੀ ਆਵਾਜ਼ ਨਿਕਲਦੀ ਤੇਰੀ। ਹਾਂ, ਠੀਕ ਹੈ। ਬਹੁਤ ਸੰਗਤ ਆਈ ਆ।
ਸਭਾ ਕਰਕੇ ਭੀੜ ਜ਼ਿਆਦਾ।
ਸਭਾ ਕਰਕੇ ਸ਼ਹੀਦੀ ਦਿਹਾੜਾ ਸ਼ੁਰੂ ਹੋ ਕੇ।
ਆਓ ਤੁਸੀਂ ਵੀ ਦਰਸ਼ਨ ਕਰਨ।
ਲਓ ਜੀ, ਪਹੁੰਚ ਗਏ ਆਪਾਂ ਫ਼ਤਿਹਗੜ ਸਾਹਿਬ, ਕਰਾਉਨੇ ਤੁਹਾਨੂੰ ਵੀ ਦਰਸ਼ਨ। ਤੁਸੀਂ ਵੀ ਆਇਓ ਮੱਥਾ ਟੇਕਣ ਫ਼ਤਿਹਗੜ ਸਾਹਿਬ, ਸ਼ਹੀਦੀ ਦਿਹਾੜੇ ਚੱਲਣ ਦਾ। ਤੇ ਪਾਤਸ਼ਾਹ ਮੇਰਾ ਕਰੀ ਵਾਹਿਗੁਰੂ, ਤੰਦਰੁਸਤੀਆਂ ਬਖਸ਼ੀ ਸੱਚਾ ਪਾਤਸ਼ਾਹ, ਕਿਰਪਾ।
ਇਹ ਤਾਂ ਘੱਟ ਹੈ।
ਹੂੰ
ਨਹੀਂ, ਇਹ ਤੋਂ ਵੀ ਜ਼ਿਆਦਾ ਹੁੰਦੀ ਹੈ।
ਸੰਗਤ ਕਾਫੀ ਆ, ਵੇਹਨੇ ਅੰਦਰ ਜਾ ਕੇ ਤੇ ਵੀਡੀਓ ਬਣੀ ਜ਼ਰੂਰ ਬਣਾਵਾਂਗੇ ਆਪਾਂ।
ਭੋਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਭੋਰਾ ਸਾਹਿਬ।
ਵਾਹ, ਕਿਰਪਾ ਕਰਿਓ ਵਾਹਿਗੁਰੂ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਤੁਹਾਡੇ ਮੇਰਾ ਕਰੋ ਵਾਹਿਗੁਰੂ, ਤੰਦਰੁਸਤੀਆਂ ਬਖਸ਼ੋ ਮਾਲਕਾ, ਕਿਰਪਾ ਕਰੋ ਵਾਹਿਗੁਰੂ। ਤੰਦਰੁਸਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਖੁਸ਼ੀਆਂ ਬਖਸ਼ੋ ਮੇਰਾ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਕਰੋ ਦਰਸ਼ਨ ਜੀ ਫ਼ਤਿਹਗੜ ਸਾਹਿਬ ਜੀ ਦੇ ਠੰਡੇ ਬੁਰਜੇ ਤੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਤੇ ਤੁਹਾਨੂੰ ਅੰਦਰ ਦੇ ਦਰਸ਼ਨ ਕਰਾਉਣੇ ਸੀ। ਫ਼ਤਿਹਗੜ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਚੜ੍ਹਦੇ ਬਖਸ਼ ਬਖਸ਼ ਵਾਹਿਗੁਰੂ। ਤੰਦਰੁਸਤੀ ਬਖਸ਼ ਬਖਸ਼ ਮਹਾਰਾਜ, ਖੁਸ਼ ਮੇਰਾ ਕਰੋ ਮਹਾਰਾਜ, ਭਲਾ ਕਰੋ ਮਹਾਰਾਜ। ਤੁਹਾਡਾ ਹੀ ਆਸਰਾ ਤਾਂ ਖੁਸ਼ੀਆਂ ਬਖਸ਼ੀ ਮਾਲਕਾ, ਮੇਰਾ ਕਰੇ। ਵਾਹਿਗੁਰੂ ਵਾਹਿਗੁਰੂ। ਕਰੋ ਜੀ ਦਰਸ਼ਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ। ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ ਦਾ, ਧੰਨ ਮਾਤਾ ਗੁਜਰ ਕੌਰ ਜੀ। ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ। ਹਾਂਜੀ, ਖੁਸ਼ ਤੰਦਰੁਸਤ ਬਖਸ਼ ਮਹਾਰਾਜ, ਮੇਰਾ ਮਹਾਰਾਜ ਤੰਦਰੁਸਤੀਆਂ ਬਖਸ਼, ਖੁਸ਼ੀਆਂ ਬਖਸ਼।
ਬਖਸ਼ੋ ਮਹਾਰਾਜ, ਖੁਸ਼ੀਆਂ ਬਖਸ਼ੋ ਮਹਾਰਾਜ, ਸਰਬੱਤ ਦਾ ਭਲਾ ਕਰੋ। ਕਰ ਆਏ ਦਰਸ਼ਨ?
ਕਰੇ ਆਏ, ਕਰੇ ਆਏ, ਘਰ ਆਏ।
ਠੀਕ ਹੈ। ਹੁਣ ਕਿਹਨੂੰ ਜਾਣਾ ਆਪਾਂ?
ਦੀਵਾਨ ਹਾਲ, ਟੋਡਰਮੱਲ ਦੀ ਹਵੇਲੀ।
ਉਹ ਕਿੱਥੇ ਆ?
ਪਤਾ ਨਹੀਂ ਕਿੱਥੇ ਆ, ਲੋਕੇਸ਼ਨ ਲਾ ਕੇ ਦੇਖਦੇ ਆ। ਮੈਂ ਕਿਹੜਾ ਕਦੇ ਮੈਂ ਕਦੇ ਗਈ ਨਹੀਂ।
ਤਾਂ ਤੈਨੂੰ ਪਤਾ ਨਹੀਂ ਤੇ? ਠੀਕ ਹੈ, ਚਲੋ ਜੀ, ਜਾਂਦੇ ਆ ਟੋਡਰਮੱਲ ਦੀ ਹਵੇਲੀ ਤੇ ਜਾ ਕੇ, ਜੇ ਲੱਭ ਗਈ ਤੇ।
ਲੱਭ ਜਾਣੀ ਲੋਕੇਸ਼ਨ ਉਹਦੀ, ਰੇਲਵੇ ਸਟੇਸ਼ਨ ਕੋਲ ਹੈ, ਫਾਟਕਾਂ ਕੋਲ।
ਠੀਕ ਹੈ ਜੀ। ਦਾ ਨਾ ਹੱਥ ਫੜਨਾ ਪੈਂਦਾ, ਜੇ ਇਹਦਾ ਹੱਥ ਛੱਡ ਦਈਏ ਦੁਕਾਨਾਂ ਵੱਲ ਨੂੰ ਭੱਜ ਜਾਂਦੀ ਆ। ਫਿਰ ਇਸ ਤਰ੍ਹਾਂ ਕਰਕੇ ਇਹਦਾ ਹੱਥ ਫੜੀ ਜਾ ਵੀ ਸਿੱਧੀ ਤੁਰ, ਐਨੋ ਐਨੋ ਐਨੋ।
ਮੈਂ
ਜੇ ਇਹਦਾ ਹੱਥ ਛੱਡ ਦਈਏ ਤੇ ਦੁਕਾਨਾਂ ਵੱਲ ਨੂੰ ਭੱਜ ਜਾਂਦੀ ਹੈ। ਮਾੜਾ ਜਿਹਾ ਹੱਥ ਛੱਡਿਆ ਤੇ ਉੱਥੇ ਭੱਜ ਗਈ। ਇੱਧਰ ਆ, ਉਹ ਆ ਚੱਲੀਏ ਯਾਰ, ਕੀ ਕਰਦੀ ਆ? ਮਾੜਾ ਜਿਹਾ ਹੱਥ ਛੱਡਿਆ, ਭੱਜ ਗਏ ਕਿ ਨਹੀਂ ਦੁਕਾਨਾਂ ਨੂੰ? ਉਹ ਇਸ ਕਰਕੇ ਜਨਾਨੀਆਂ ਦਾ ਹੱਥ ਨਹੀਂ ਛੱਡਣਾ ਚਾਹੀਦਾ, ਇਹਨਾਂ ਦਾ ਪਤਾ ਨਹੀਂ ਲੱਗਦਾ ਕਦੋਂ ਦੁਕਾਨਾਂ ਨੂੰ ਭੱਜ ਜਾਣਾ।
ਇੱਥੇ ਤੇ ਲੈਣਾ ਇੱਕ ਕਲਿੱਪ।
ਉਹ ਬਸ ਯਾ ਚੱਲੀਏ। ਲਓ, ਛੱਡਤਾ ਹੱਥ ਤੇ ਦੁਕਾਨਾਂ ਨੂੰ ਭੱਜ ਗਏ ਕਿ ਨਹੀਂ?